ਆਦ ਕਾਲ ਤੋਂ ਇੱਕ ਐਸੀ ਪਰੰਪਰਾ ਚਲੀ ਏ ਮਨੁੱਖੀ ਮਨ ਦੀ ਕਿ ਮਨੁੱਖੀ ਮਨ ਪ੍ਰਕਿਰਤੀ ਦੇ ਜ਼ਰਰੇ ਜ਼ਰਰੇ ਤੋਂ ਪ੍ਰਭਾਵਿਤ ਹੁੰਦਾ ਹੈ ਔਰ ਉਸ ਦਾ ਜੈਸੇ ਪ੍ਰਭਾਵ ਪੈਂਦਾ ਹੈ ਇਹ ਆਪਣੇ ਪ੍ਰਭਾਵ ਨੂੰ ਬੋਲਾਂ ਦੇ ਰਾਹੀਂ ਹਾਉ ਭਾਉ ਦੇ ਰਾਹੀਂ ਪ੍ਰਗਟ ਕਰਦਾ ਰਿਹਾ ਹੈ ਆਦ ਕਾਲ ਤੋਂ ਕੁਝ ਫਕੀਰ ਸੰਤ ਜਨਾਂ ਨੇ 12 ਮਹੀਨਿਆਂ ਦਾ ਵੀ ਕੁਝ ਆਪਣਾ ਪ੍ਰਭਾਵ ਔਰ ਗਿਆਨ ਵਿਗਿਆਨ ਸੂਝ ਸਮਝ ਜਗਤ ਦੇ ਸਾਹਮਣੇ ਰੱਖੀ ਹੈ। ਇਤਨੀ ਗੱਲ ਤੇ ਸਪਸ਼ਟ ਹੈ ਕਿ ਸੂਰਜ ਤੇ ਪ੍ਰithvi ਦੀ ਗਰਦਿਸ਼ ਦੇ ਨਾਲ ਰੁੱਤਾਂ ਬਦਲਦੀਆਂ ਨੇ, ਥਿਤਾ ਬਦਲਦੀਆਂ ਨੇ। ਜੈਸੇ ਕਿ ਪਾਤਸ਼ਾਹੀ ਬਾਣੀ ਕਹਿੰਦੀ ਹੈ, ਸੂਰਜ ਏਕੋ ਰੁੱਤ ਅਨੇਕ। ਨਾਨਕ ਕਰਤੇ ਕੇ ਕਹਤੇ ਇਸ ਭਾਵੇਂ ਸੂਰਜ ਇੱਕ ਹੈ ਪਰ ਰੁੱਤਾਂ ਇੱਕ ਨਹੀਂ ਨੇ ਕਿਉਂ 12 ਰਾਸ਼ਾ ਨੇ ਸੂਰਜ ਜਦ ਇੱਕ ਰਾਸ ਨੂੰ ਛੱਡ ਕੇ ਦੂਸਰੀ ਰਾਸ ਦੇ ਵਿੱਚ ਪ੍ਰਵੇਸ਼ ਕਰਦਾ ਹੈ ਤਾਂ ਵਾਤਾਵਰਣ ਦੇ ਵਿੱਚ ਕੁਝ ਪਲਟਾ ਆਉਂਦਾ ਹੈ ਕੁਝ ਤਬਦੀਲੀ ਆਉਂਦੀ ਹੈ ਕੁਝ ਕ੍ਰਾਂਤੀ ਆਉਂਦੀ ਹੈ ਇਸੇ ਵਾਸਤੇ ਉਸ ਦਿਨ ਦਾ ਨਾਮ ਹੈ ਸੰਕ્રાંત ਜਿਹਦਾ ਪੰਜਾਬੀ ਉਚਾਰਨ ਹੈ ਸੰਗਰਾਮ ਸੰਕ્રાંત ਜਿਹਦੇ ਰਾਹੀਂ ਕ੍ਰਾਂਤੀ ਘਟਿਤ ਹੁੰਦੀ ਹੈ ਇੱਕ ਰਾਸ਼ ਨੂੰ ਛੱਡ ਕੇ ਸੂਰਜ ਨੇ ਅੱਜ ਦੂਸਰੀ ਰਾਸ਼ ਦੇ ਵਿੱਚ ਪ੍ਰਵੇਸ਼ ਕੀਤਾ ਹੈ ਆਧੁਨਿਕ ਕਾਲ ਤੱਕ ਐਸੀ ਹੀ ਵਿਚਾਰਧਾਰਾ ਰਹੀ ਕਿ ਗ੍ਰਹਿ ਨਿਛਤਰਾ ਦਾ ਸੂਰਜ ਚੰਨ ਤਾਰਿਆਂ ਦਾ ਮਨੁੱਖ ਦੇ ਉਪਰ ਸ਼ੁਭ ਤੇ ਅਸ਼ੁਭ ਪ੍ਰਭਾਵ ਪੈਂਦਾ ਹੈ। ਦੁੱਖ ਤੇ ਸੁਖ ਇਹਨਾਂ ਦੀ ਗਰਦਿਸ਼ ਕਰਕੇ ਹੀ ਹੈ। ਗ੍ਰਹਾਂ ਦੀ ਗਰਦਿਸ਼ ਕਰਕੇ ਹੀ ਹੈ। ਔਰ ਆਮ ਜਗਤ ਦੇ ਚ ਕਹਾਵਤ ਪਰਚਲਤ ਹੈ ਤੇ ਇਸ ਦੇ ਸਿਤਾਰੇ ਤੇ ਗਰਦਿਸ਼ ਦੇ ਚ ਨੇ। ਇਸ ਦੇ ਗ੍ਰਹ ਤੇ ਗਰਦਿਸ਼ ਦੇ ਚ ਨੇ। ਔਰ ਇਸਲਾਮੀ ਜਗਤ ਦੇ ਚ ਵੀ ਅਸੀਂ ਦੇਖਦੇ ਹਾਂ ਕਿ ਜਦ ਕੋਈ ਬਹੁਤ ਦੁੱਖ ਸੰਤਾਪ ਤੇ ਪੀੜਾ ਦੇ ਚ ਹੋਵੇ ਤੋ ਕਹਿ ਦਿੱਤਾ ਜਾਂਦਾ ਸਿਤਾਰੇ ਇਸ ਦੇ ਗਰਦਿਸ਼ ਦੇ ਚ ਨੇ। ग्रह ਇਹਨਾਂ ਦੀ ਚਾਲ ਇਸ ਦੇ ਵਾਸਤੇ ਠੀਕ ਨਹੀਂ ਹੈ ਗੁਰੂ ਅਰਜਨ ਦੇਵ ਜੀ ਮਹਾਰਾਜ ਤੇ ਗੁਰੂ ਨਾਨਕ ਦੇਵ ਜੀ ਮਹਾਰਾਜ ਨੇ 12 ਮਾ ਦੇ ਆਰੰਭ ਦੇ ਵਿੱਚ ਜੋ ਵਾਕ ਉਚਾਰਨ ਕੀਤਾ ਹੈ ਉਸ ਦੇ ਚ ਮੂਲ ਗੱਲ ਤੇ ਇਹ ਰੱਖ ਦਿੱਤੀ ਹੈ ਕਿ ਦੁੱਖ ਸੁੱਖ ਤੇ ਮਨੁੱਖ ਦੇ ਕਰਮਾਂ ਦੀ ਖੇਡ ਹੈ ਬਾਕੀ ਮਨ ਦੇ ਉਤੇ ਸੂਰਜ ਦੀ ਗਤੀ ਦਾ ਲਾਜ਼ਮੀ ਪ੍ਰਭਾਵ ਪੈਂਦਾ ਹੈ ਪ੍ਰਕਿਰਤੀ ਜੋ ਰੂਪ ਬਦਲਦੀ ਹੈ ਉਸ ਦਾ ਮੰਨ ਦਿੱਤੇ ਲਾਜ਼ਮੀ ਪ੍ਰਭਾਵ ਪੈਂਦਾ ਹੈ ਜੈਸੇ ਕਿ ਜਿਸ ਦਿਨ ਚੰ드ਰਮਾ ਸੰਪੂਰਨ ਹੁੰਦਾ ਜਿਸ ਨੂੰ ਪੂਰਨਮਾਸ ਕਹਿੰਦੇ ਨੇ ਮਹੀਨਾ ਪੂਰਾ ਹੋ ਗਿਆ ਪਹਿਲੇ ਗਿਣਤੀ ਚੰ드ਰਮਾ ਦੇ ਨਾਲ ਸੰਬੰਧਿਤ ਸੀ ਤਾਂ ਉਸ ਦਿਨ ਸਮੁੰਦਰ ਦੇ ਵਿੱਚ ਉਛਾਲ ਆ ਜਾਂਦਾ ਹੈ ਇਸ ਚੰ드ਰਮਾ ਦੀ ਕشش ਕਰਕੇ ਤਾਂ ਜੋ ਸਮੁੰਦਰ ਉਛਲ ਪੈਂਦਾ ਹੈ ਤਾਂ ਇੱਕ ਖਿਆਲ ਪ੍ਰਚਲਿਤ ਹੋਇਆ ਮਨੁੱਖ ਦਾ ਮਨ ਵੀ ਉਛਲ ਸਕਦਾ ਹੈ ਮਨੁੱਖ ਦੀ ਚੇਤਨਾ ਵੀ ਉਛਲ ਸਕਦੀ ਹੈ ਕਿਉਂਕਿ ਇਸ ਪ੍ਰithvi ਦੇ ਉੱਤੇ ਸੂਰਜ ਚੰਨ ਤਾਰੇ ਗ੍ਰਹਿ ਨਿਛਤਰਾ ਦਾ ਆਪਣਾ ਇੱਕ ਕਾਫੀ ਪਰਵਲ ਪ੍ਰਭਾਵ ਹੈ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਦਾ ਇਸ ਪਾਵਨ ਵਾਕ ਦੇ ਵਿੱਚ ਫਰਮਾਨਾ ਕਿ ਦੁੱਖ ਸੁਖ ਦੀ ਖੇਡ ਤੇ ਕਰਮਾਂ ਦੀ ਹੈ ਬਾਕੀ ਰੁਚੀਆਂ ਦੇ ਵਿੱਚ ਤਬਦੀਲੀ ਮੌਸਮ ਕਰਕੇ ਆ ਸਕਦੀ ਹੈ ਇਸ ਵਾਸਤੇ 12 ਮਾ ਦੇ ਆਰੰਭ ਕਾਲ ਦੇ ਵਿੱਚ ਜਿਹੜਾ ਵਾਕ ਹੈ ਉਸ ਦੇ ਚ ਖੇਡ ਕਰਮਾਂ ਦੀ ਹੈ ਔਰ ਸਾਇਬ ਇਸ ਢੰਗ ਨਾਲ ਫਰਮਾਨ ਕਰਦੇ ਨੇ 12 ਮਾ ਮਾਜ ਮਹਿਲਾ ਪੰਜਵਾ ਘਰ ਚੌਥਾ ਇੱਕ ਓੰਕਾਰ ਸਤਿਗੁਰ ਪ੍ਰਸਾਦ ਕਿਰਤ ਕਰਮ ਕੇ ਵਿਛੜੇ ਕਰ ਕਿਰਪਾ ਮੇਲੋ ਰਾਮ اے ਪ੍ਰਭੂ ਅਸੀਂ ਵਿਛੜਿਆ ਤੈਥੋਂ ਅਨੰਦ ਤੋਂ ਵਿਛੜਿਆ ਸੁਖ ਤੋਂ ਵਿਛੜਿਆ ਖੇੜੇ ਤੇ ਖੁਸ਼ੀਆਂ ਤੋਂ ਵਿਛੜੇ ਆ ਪਰ ਇਹ ਵਿਛੋੜਾ ਸੜੇ ਕਰਮਾ ਕਰਕੇ ਸੂਰਜ ਚੰ ਤਾਰਿਆਂ ਕਰਕੇ ਨਹੀਂ ਗ੍ਰਹਿ ਨ ਖਤਰਾ ਦੀ ਗਰਦਿਸ਼ ਕਰਕੇ ਨਹੀਂ ਸਿਤਾਰੇ ਸਿਆਰਿਆਂ ਦੀ ਚਾਲ ਕਰਕੇ ਨਹੀਂ ਕਰਮਾ ਕਰਕੇ ਹੈ ਪ੍ਰਭੂ ਅਸੀਂ ਸੁਖ ਤੋਂ ਵਿਛੜ ਗਏ ਆਨੰਦ ਤੋਂ ਵਿਛੜ ਗਏ ਤੇਰੇ ਰਸ ਤੋਂ ਵਿਛੜ ਗਏ ਤੇਰੇ ਨਾਮ ਤੋਂ ਵਿਛੜ ਗਏ ਤੇਥੋਂ ਵਿਛੜ ਗਏ ਵਿਛੜੇ ਆ ਆਪਣੇ ਕਰਮਾਂ ਕਰਕੇ ਪਰ हे ਪ੍ਰਭੂ ਹੁਣ ਤੂੰ ਬਖਸ਼ਿਸ਼ ਕਰ ਤਾਂ ਕਿ ਮੇਲ ਹੋਵੇ ਕਰ ਕਿਰਪਾ ਮੇਲੋ ਰਾਮ ਚਾਰ ਕੁੰਟ ਦੇ ਦਿਸ ਭਰਮੇ ਥਕ ਆਏ ਪ੍ਰਭ ਕੀ ਸਾਨ ਪ੍ਰਥਵੀ ਦੇ ਚਾਰੇ ਕੋਨੇ ਅਨੰਤ ਜਨਮ ਅਸੀਂ ਭਟਕੇ ਆ ਵਕ ਵਕ ਜਨਮਾਂ ਦੇਚ ਪਰ ਹੁਣ ਥੱਕ ਕੇ हे ਪ੍ਰਭੂ ਤੇਰੀ ਸ਼ਰਨ ਦੇਚ ਆਏ ਇਸ ਗਲਤੀ ਸੋਝ ਪੈ ਗਈ ਏ ਇਸ ਗਲਤੀ ਸਮਝ ਪੈ ਗਈ ਏ ਭੇਨ ਦੋਦੇ ਤੇ ਬਾਹਰੀ ਕਿਤੇ ਨਾ ਆਵੇ ਕਾਮ ਜਿਹੜੀ ਗਊ ਦੁੱਧ ਹੀ ਨਹੀਂ ਦੇ ਰਹੀ ਉਹ ਕਿਹੜੇ ਕੰਮ ਦੀ ਉਹ ਤੇ ਬੋਝ ਹੈ ਉਹ ਤੇ ਭਾਰ ਹੈ ਜਲ ਬਿਨ ਸਾਖ ਕੁਮਲਾਵਤੀ ਉਪਜੇ ਨਾਹੀਂ ਦਾਮ ਜਿਸ ਖੇਤੀ ਨੂੰ ਪਾਣੀ ਨਹੀਂ ਦਿੱਤਾ ਜਾ ਰਿਹਾ कुमला जाएगी उसका हरा भरा रहना कठिन हो जाएगा और जब वो सुख गई तो दाम ते नहीं मिलन गए धन भी उत्पत्ति नहीं होगी हर नाहिन मिलिए साज ने कत पाइए विश्राम जितने चिर तक प्रभु प्यारा ना मिले जीवन विश्राम किथे, सुख किथे? jit ghar har kant na pragatai bhath nagar se gram jis hirde roopi ghar dech paripuran pratma pragat nahi hoye us te amrit mai naam di barsha nahi hoyi us di drishti te mano shahr pind kasbe injh ne jaise pathiyan hon tappe hoye bathhon hon chayo shahr ne chayo kasbe ne ਸਰਬ ਸਿੰਗਾਲ ਤੰਬੋਲ ਰਸ ਸਣਦੇ ਹੀ ਸਭ ਖਾਮ ਇੱਕ ਪਰਿਪੂਰਨ ਪ੍ਰਮਾਤਮਾ ਤੋਂ ਬਿਨਾ ਜੀਵਨ ਦਾ ਸਾਰਾ ਹਾਰ ਸ਼ਿੰਗਾਰ ਸਾਰੇ ਸੁਖ ਸਾਰੇ ਰਸ ਖਾਮ ਨੇ ਕੱਚੇ ਨੇ ਮਿੱਥਿਆ ਨੇ ਵਿਅਰਥ ਨੇ ਪ੍ਰਭ ਸੁਆਮੀ ਕੰਤ ਵਿਹੂਣੀਆਂ ਮੀਤ ਸਜਣ ਸਭ ਜਾਣ ਦਰਸਲ ਜਦ ਵੀ ਕੋਈ ਪ੍ਰਭੂ ਤੋਂ ਟੁੱਟਦਾ ਹੈ ਤਾਂ ਗੁਰੂ ਅਰਜਨ ਦੇਵ ਜੀ ਮਹਾਰਾਜ ਕਹਿੰਦੇ ਨੇ ਜਿਤਨੇ ਮਿੱਤਰ ਨੇ ਜਿਤਨੇ ਦੋਸਤ ਨੇ ਆਖਰ ਵਕਤੀ ਇੱਕ ਰਸ ਹੁੰਦਾ ਹੈ ਬਾਦ ਦੇ ਚ ਜਮਾ ਦੀ ਤਰ੍ਹਾਂ ਪ੍ਰਤੀਤ ਹੁੰਦੇ ਨੇ ਨਾ ਉਹਨੇ ਕੀ ਬੇਨੰਤਿਆ ਕਰ ਕਿਰਪਾ ਦੀਜੇ ਨਾਮ ਧਨ ਗੁਰੂ ਅਰਜਨ ਦੇਵ ਜੀ ਮਹਾਰਾਜ ਦਾ ਫਰਮਾਨ اے ਪ੍ਰਭੂ ਮਿਹਰ ਕਰ ਤਰਸ ਕਰ ਆਪਣਾ ਨਾਮ ਦੇ ਹਰ ਮੇਲੋ ਸਵਾਮੀ ਸੰਗ ਪ੍ਰਭੂ जिसका नेचल धाम ऐसा स्वामी मिला ऐसा प्रभु मिले जो नेचल है टिके हुआ है भी है बारह माह दी ए भूम का दिबाचा दे रूप दे गुरु अर्जन देव जी महाराज ने पावन पवित्र वाक उचारण किया है अगे सतगुर चैत्र दे महीने दी विचार आरंभ कर देने सड़े देश देश ਜੋ ਬਿਕਰਮੀ ਸੰਮਤ ਹੈ ਉਸ ਦੀ ਸ਼ੁਰੂਆਤ ਗਿਣਤੀ ਚੇਤਰ ਤੋਂ ਕਰਦੇ ਨੇ ਚੇਤਰ ਪਹਿਲਾ ਮਹੀਨਾ ਹੈ ਜੈਸੇ ਈਸਵੀ ਸੰਮਤ ਦਾ ਜਨਵਰੀ ਪਹਿਲਾ ਮਹੀਨਾ ਹੈ ਇਸ ਤਰ੍ਹਾਂ ਬਿਕਰਮੀ ਸੰਮਤ ਦਾ ਪਹਿਲਾ ਮਾ ਚੇਤਰ ਹੈ ਚੇਤਰ ਦੀ ਵਿਚਾਰ ਸਤਗੁਰੂ ਇੰਜ ਦੱਸਦੇ ਨੇ ਚੇਤ गोविंद आराधिये ਉਹ ਵੀ ਆਨੰਦ ਗਣਾ ਜੇ ਕਿਦਰੇ ਚੈਤੁਰ ਦੇ ਮਹੀਨੇ ਵਿੱਚ ਪ੍ਰਭੂ ਦੀ ਆराधना ਆਰੰਭ ਕਰ ਦਈਏ ਸਾਲ ਨਵਾਂ ਸ਼ੁਰੂ ਹੋਇਆ ਹੈ ਚੈਤਰ ਤੋਂ ਇਹ ਬੰਦਗੀ ਹੈ ਇਹ ਬੰਦੇ ਬੰਦਗੀ ਸ਼ੁਰੂ ਕਰ ਤੂੰ ਵੀ ਆਪਣੇ ਜੀਵਨ ਦੇ ਵਿੱਚ ਪ੍ਰਭੂ ਦੀ ਇਬਾਦਤ ਸ਼ੁਰੂ ਕਰ ਅਗਰ ਐਸਾ ਕਰੇਗਾ ਤਾਂ ਹੋਵੇ ਆਨੰਦ ਘਣਾ ਬਹੁਤ ਵੱਡਾ ਆਨੰਦ ਜੀਵਨ ਦੇ ਪ੍ਰਗਟ ਹੋ ਜਾਏਗਾ ਪਰ ਕਿਵੇਂ ਬੰਦਗੀ ਕਰੀਏ ਕਿਸ ਤਰ੍ਹਾਂ ਕਰੀਏ ਤਾਂ ਸਾਇਬ ਕਦਮ ਸੰਤ ਜਨਾਂ ਨੂੰ ਮਿਲ ਪਾਈਏ ਰਸਨਾ ਨਾਮ ਬਣਾ ਸੰਤਾਂ ਦੀ ਸੰਗਤ ਕਰ ਸਾਧੂ ਦੀ ਸੰਗਤ ਕਰ ਗੁਰੂ ਦੀ ਰੋਸ ਸੰਗਤ ਕਰ ਔਰ ਜ਼ਬਾਨ ਨਾਲ ਉਸ ਦੇ ਨਾਮ ਦਾ ਉਚਾਰਨ ਕਰ ਸੰਗਤ ਇਸ ਵਾਸਤੇ ਕਰ ਤੇਰੀ ਰਸਨਾ ਬੋਲਣ ਲੱਗ ਪਵੇ ਅਗਰ ਇੱਕ 마ਸੂਮ ਬੱਚਾ ਮਾਂ ਬਾਪ ਕੋ ਬੋਲ ਸੁਣੇ ਹੀ ਨਾ ਤਾਂ ਉਹਦੀ ਜ਼ਬਾਨ ਨੂੰ ਬੋਲਣਾ ਨਹੀਂ ਆਵੇਗਾ ਗੁੰਗਾ ਰਹਿ ਜਾਏਗਾ ਸੰਗਤ ਦੇ ਅਸੀਂ ਪ੍ਰਭਾਤਮਾ ਦੇ ਬੋਲ ਸੁਣੀਏ ਹੀ ਨਾ ਤਾਂ ਫਿਰ ਜ਼ਬਾਨ ਉਸ ਦੇ ਗੁਣਾਂ ਦਾ ਉਚਾਰਨ ਵੀ ਨਹੀਂ ਕਰਦੀ ਉਸ ਦੇ ਨਾਮ ਦਾ ਉਚਾਰਨ ਵੀ ਨਹੀਂ ਕਰਦੀ ਮਾਂ-ਬਾਪ ਦਾ ਉਹ ਲਗਾਤਾਰ ਬੋਲਿਆ ਹੋਇਆ ਸਫਲ ਸਮਝ ਲੋ ਅਗਰ ਬੱਚਾ ਬੋਲਣ ਲੱਗ ਪਿਆ। ਸੰਗਤ ਵਿੱਚ ਪ੍ਰਭੂ ਦੀ ਉਹ ਗੱਲ ਸੁਣੀ ਹੋਈ ਸਫਲ ਹੋ ਗਈ, satsang ਕੀ ਤਾ ਉਹ ਸਫਲ ਹੋ ਗਿਆ। ਅਗਰ ਰਸਨਾ ਉਸ ਦਾ ਨਾਮ ਜਪਣ ਲੱਗ ਪਈ ਤਾਂ ਸਾਬ ਕਹਿੰਦੇ ਨੇ ਜਿਨ ਪਾਇਆ ਪ੍ਰਭ ਆਪਣਾ ਆਏ ਤਿਸੇ ਗਣਾਂ। ਜਪ-ਜਪ ਕੇ ਜਿਨ੍ਹਾਂ ਨੇ ਪ੍ਰਮਾਤਮਾ ਦੀ ਪ੍ਰਾਪਤੀ ਕਰ ਲਈ ਸੰਸਾਰ ਤੇ ਆਇਆ ਉਹਨਾਂ ਦਾ ਸਫਲ ਹੋ ਗਿਆ ਲੇਖੇ ਲੱਗ ਗਏ ਇੱਕ ਖਿੰ ਤਿਸ ਬਿਨ ਜੀਵਣਾ ਬਿਰਥਾ ਜਨਮ ਜਣਾ ਇੱਕ ਪਲ ਵੀ ਉਸ ਦੀ ਯਾਦ ਤੋਂ ਬਿਨਾ ਉਸ ਦੇ ਨਾਮ ਤੋਂ ਬਿਨਾ ਜੀਵਣਾ ਜੀਵਨ ਨੂੰ ਵਿਅਰਥ ਗਵਾਣਾ ਹੈ ਸਵਾਸ ਨੂੰ ਵਿਅਰਥ ਕਰਨਾ ਹੈ ਜਲ ਥਲ ਮਈਲ ਪੂਰੀਆ ਰਵਿਆ ਵਿਚਮੜਾ ਉਹ ਜਿਹੜਾ ਪਰਿਪੂਰਨ ਪ੍ਰਮਾਤਮਾ ਹੈ ਜਲ ਦੇ ਚ ਹੈ ਹਲ ਦੇ ਚ ਹੈ ਜ਼ਮੀਨ ਤੇ ਆਕਾਸ਼ ਤੇ ਚ ਪੂਰਨ ਪੌਰ ਤੇ ਵਿਆਪਕ ਰਮਿਆ ਹੋਇਆ ਹੈ ਬਨਸਪਤੀ ਦੇ ਚ ਕਣਕਣ ਦੇ ਚ ਹੈ ਸੋ ਪ੍ਰਭ ਚਤਨਾ ਆਵਈ ਕਿਤੜਾ ਦੁੱਖ ਗਣਾ ਐਸਾ ਪ੍ਰਮਾਤਮਾ ਅਗਰ ਚੇਤੇ ਨਾ ਹੋਵੇ ਤੋ ਜਿਤਨਾ ਦੁੱਖ ਪੈਦਾ ਹੁੰਦਾ ਹੈ ਸਹਿਬ ਕਹਿੰਦੇ ਨੇ ਅਸੀਮ ਹੈ ਉਹਦੀ ਗਿਣਤੀ ਨਹੀਂ ਹੋ ਸਕਦੀ ਉਹਨੂੰ ਤੋਲਣਾ ਔਖ ਹੈ ਜਿਨੀ ਰਾਵਿਆ ਸੋ ਪ੍ਰਭੂ ਤਿੰਨਾ ਭਾਗ ਮਣਾ ਜਿਨ੍ਹਾਂ ਨੇ ਚੇਤੁਰ ਦੇ ਮਹੀਨੇ ਵਿੱਚ ਪ੍ਰਮਾਤਮਾ ਦੇ ਗੁਣਾਂ ਦਾ ਰਮਨ ਕੀਤਾ ਉਹਦੇ ਨਾਮ ਦੀ ਆਰਾਧਨਾ ਕੀਤੀ ਉਹਨਾਂ ਦਾ ਭਾਗ ਤੇ ਮਣਾ ਮੋਂ ਬਹੁਤ ਵੱਡਾ ਹੋ ਗਿਆ ਮਹਾਨ ਹੋ ਗਿਆ ਉਹ ਬਹੁਤ ਵੱਡੇ ਭਾਗਾ ਵਾਲੇ ਨੇ ਹਰ ਦਰਸ਼ਨ ਕੋ ਮਨ ਲੋਚਦਾ ਨਾਨਕ ਪਿਆਸ ਮਨਾਂ ਸਾਹਿਬ ਗੁਰੂ ਅਰਜਨ ਦੇਵ ਜੀ ਮਹਾਰਾਜ ਫਰਮਾਨ ਕਰਦੇ ਨੇ ਹਰੀ ਦੇ ਦਰਸ਼ਨਾਂ ਨੂੰ ਚੇਤੁਰ ਦੇ ਮਹੀਨੇ ਵਿੱਚ ਮਨ ਲੋਚਦਾ ਤਾਂਘ ਹੈ ਪ੍ਰਭੂ ਮਿਲੇ ਈਸ਼ਵਰ ਮਿਲੇ ਚੇਤ ਮਿਲਾਏ ਸੋ ਪ੍ਰਭੂ ਕਿਸਕੇ ਪਾਏ ਲਗਾ ਚੇਤੁਰ ਦੇ ਮਹੀਨੇ ਵਿੱਚ ਅਗਰ ਕੋਈ ਪ੍ਰਭੂ ਦਾ ਮਿਲਾਪ ਕਰਾ ਦੇਵੇ ਉਸ ਦੇ ਬਚਨ ਸੁਣਾ ਦੇਵੇ ਤੋ ਸਹਿਬ ਕਰਨ ਮੈਂ ਉਸਦੇ ਪੈਰੀ ਪੈਣਾ ਮੈਂ ਉਸਦੇ ਚਰਨੀ ਲਗਦਾ ਚੇਤੁਰਵੇ ਮਹੀਨੇ ਦਾ ਜੋ ਇੱਕ ਅਭਿਆਸੀ ਤੇ ਇੱਕ ਜਗਿਆਸੂ ਤੇ ਇੱਕ ਸਾਧਕ ਦਿੱਤੇ ਜੋ ਪ੍ਰਭਾਵ ਪੈਂਦਾ ਸਹਿਬ ਉਸਦਾ ਜ਼ਿਕਰ ਪੈ ਕਰਦੇ ਨੇ ਔਰ ਨਾਲ ਉਪਦੇਸ਼ ਦਿੰਦੇ ਪੈ ਨੇ ਅਗਰ ਇਸ ਮਹੀਨੇ ਵਿੱਚ ਕੋਈ ਪ੍ਰਭੂ ਦੀ ਆਰਾਧਨਾ ਕਰੇ ਉਸਦਾ ਨਾਮ ਜਪੇ ਤੋ ਸਾਰਾ ਮਹੀਨਾ आनंदमय ਉਸ ਦਾ ਜੋ ਹੈ ਬਤੀਤ ਹੁੰਦਾ ਹੈ ਇਸ ਤਰ੍ਹਾਂ ਦਾ 12ਵਾਂ ਚੇਤਰ ਦੇ ਮਹੀਨੇ ਤੋਂ ਭਨ ਗੁਰੂ ਅਰਜਨ ਦੇਵ ਜੀ ਮਹਾਰਾਜ ਆਰੰਭ ਕਰਦੇ ਨੇ 12ਵਾਂ ਸਾਹਿਬ ਸ੍ਰੀ ਗੁਰੂ ਨਾਨਕ ਤੇਜ ਜੀ ਮਹਾਰਾਜ ਦਾ ਵੀ ਉਚਾਰਨ ਕੀਤਾ ਹੋਇਆ ਹੈ ਹੁਣ ਉਹ ਚੇਤਰ ਮਹੀਨੇ ਦਾ ਪਾਠ ਤੇ ਭੂਮਿਕਾ ਦੇ ਰੂਪ ਦੇ ਚ ਉੱਪਰ ਜੋ ਸ਼ਬਦ ਹੈ ਆਪ ਸਰਵਨ ਕਰੋ ਖਰੀ ਚੰ ਮੱਲਾ ਪਹਿਲਾ 12 ਮਹਾ ਇਕ ਓੰਕਾਰ ਸਤਗੁਰ ਪ੍ਰਸਾਦ ਤੂੰ ਸੁਣ ਕਿਰਤ ਕਰਮਾ ਪੁਰਬ ਕਮਾਇਆ ਸਿਰ ਸਿਰ ਸੁਖ ਸਹਮਾ ਦੇਸੋ ਤੂੰ ਭਲਾ हर रचना तेरी क्या गत मेरी हर बिन घड़ी ना जीवा प्रेबाज दुहेली कोई न बेली गुरमुख अमृत पीवा रचना राज रहे निरंकारी प्रभु मन करम सो करमा ਨਾਨਕ ਪੰਥ ਨਿਹਾਲੇ ਸਾਧਨ ਤੂੰ ਸੁਣੋ ਆਤਮ ਰਾਮ ਚੇਤ ਬਸੰਤ ਭਲਾ ਭਵਰ ਸੁਹਾਵੜੇ ਬਨ ਫੂਲੇ ਮੰਜਬਾਰ ਮੈਂ ਪਿਰ ਘਰ ਬਾਹੜੇ ਪਿਰ ਘਰ ਨਹੀਂ ਆਵੇ ਧਨ ਕਿਉ ਸੁਖ ਪਾਵੇ ਬਿਰੇ ਵਿਰੋਧ ਤਨ ਛੀਜੇ ਕੋਕਲ ਅੰਬ ਸੁਹਾਵੀ ਬੋਲੇ ਕਿਉਂ ਦੁਖ ਅੰਕ ਸਹੀ ਜੇ ਭਵਰ ਭਵੰਤਾ ਫੂਲੀ ਡਾਲੀ ਕਿਉਂ ਜੀਵਾ ਮਰਮਾਏ ਨਾਨਕ ਚੇਤ ਸਹਿਜ ਸੁਖ ਪਾਵੇ ਜੇ ਹਰ ਵਰ ਘਰ ਧਨ ਪਾਏ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਦਾ ਤੁਖਾਰੀ ਰਾਗ ਦੇ ਅੰਦਰ ਉਚਾਰਨ ਕੀਤਾ ਇਹ 12ਵਾਂ ਆਪ ਵੀ ਆਪਣੇ ਵਿਚਾਰ ਚੇਤਰ ਦੇ ਮਹੀਨੇ ਤੋਂ ਹੀ ਆਰੰਭ ਕਰ ਦੇ ਨੇ ਸਿੱਖ ਜਗਤ ਦੇ ਚੌਕੇ ਮੂਲ ਪਾਠ ਮਾਜ ਰਾਗ ਦਾ 12ਵਾਂ ਗੁਰੂ ਅਰਜਨ ਦੇਵ ਜੀ ਮਹਾਰਾਜ ਦਾ ਪ੍ਰਚਲਿਤ ਹੈ ਸੰਗਤ ਦੀ ਗਿਆਤ ਲਈ ਸਰੋਤਿਆਂ ਦੀ ਗਿਆਤ ਲਈ ਦਾਸ ਨਾਲ ਤੁਖਾਰੀ ਰਾਗ ਦੇ 12 ਮਾ ਦਾ ਵੀ ਪਾਠ ਤੇ ਵਿਚਾਰ ਰੱਖ ਰਹੇ ਹੈ ਇਸ ਦੇ ਵਿੱਚ ਵੀ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਖੇਡ ਕਰਮਾਂ ਦੀ ਹੀ ਦੱਸਦੇ ਨੇ ਗ੍ਰਹਿਣ ਛਤਰਾਂ ਦੀ ਨਹੀਂ ਕਿਦਰੇ ਇਹ ਭੁਲੇਖਾ ਪੈ ਜਾਏ ਕਿ ਵਾਕਈ ਗ੍ਰਹਿਣ ਛਤਰਾਂ ਦੀ گردش ਦਾ ਹੀ ਮਨੁੱਖੀ ਮਨ ਦੇ ਉੱਤੇ ਅਸਰ ਹੈ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਇਸ ਮੁਗਲਤੇ ਨੂੰ ਇੰਜ ਦੂਰ ਕਰਦੇ ਨੇ ਤੂੰ ਸੁਣ ਕਿਰਤ ਕਰਮਾਂ ਪੁਰਬ ਕਮਾਇਆ ਐ ਜੀਵ ਸੁਣ ਜੋ ਤੂੰ ਪੂਰਬ ਦੇ ਚ ਕਮਾਇਆ ਪਹਿਲੇ ਕਮਾਇਆ ਕੀਤੇ ਉਹ ਜਿਹੜੇ ਤੇਰੇ ਕਰਮ ਨੇ ਉਹਨਾਂ ਕਰਕੇ ਹੀ ਤੇਰੀ ਝੋਲੀ ਵਿੱਚ ਸੁਖ ਤੇ ਦੁੱਖ ਪੈਂਦਾ ਹੈ ਕਰਮ ਬੀਜ ਹੈ ਜੈਸੇ ਕਿਸਾਨ ਬੀਜ ਨੂੰ ਬੋਣ ਲਗਿਆਂ ਸਾਵਧਾਨ ਹੈ ਬੀਜ ਚੰਗੇ ਹੋਵਨ ਵਧੀਆ ਹੋਵਨ ਗੁਣ ਖਾਦੇ ਨਾਵਨ ਬਹੁਤ ਪੁਰਾਣੇ ਨਾਵਨ ਇਸੇ ਤਰੀਕੇ ਦੇ ਨਾਲ ਸਿਆਣਾ ਸੁਜਾਨ ਸਤਸੰਗੀ ਵਿਚਾਰ ਕਰਦਾ ਹੈ ਸੋਚਦਾ ਹੈ ਸਾਵਧਾਨ ਰਹਿੰਦਾ ਹੈ ਕੋਈ ਐਸਾ ਕਰਮ ਨਾ ਹੋਵੇ ਜਿਸ ਤੋਂ ਦੁੱਖ ਪੈਦਾ ਹੋਵੇ ਕਿਉਂਕਿ ਦੁੱਖ ਫਲ ਹੈ ਸੁਖ ਫਲ ਹੈ ਅਗਰ ਦੁੱਖਾਂ ਦਾ ਫਲ ਹੈ ਤੋ ਇਹ ਫਲ ਹੀ ਦੱਸਦੇ ਪਏ ਨੇ ਬੀਜ ਠੀਕ ਨਹੀਂ ਬੋਇਆ ਸੀ ਅਗਰ ਸੁਖ ਦਾ ਫਲ ਝੋਲੀ ਵਿੱਚ ਆਣ ਪਿਆ ਤਾਂ ਗੱਲ ਸਪਸ਼ਟ ਹੋ ਗਈ ਬੀਜ ਠੀਕ ਬੋਏ ਗਏ ਨਹੀਂ ਸਾਇਬ ਕੰਨ ਸਿਰਸਿਰ ਦੇ ਉੱਤੇ ਜੋ ਸੁਖ ਪ੍ਰਾਪਤ ਹੁੰਦੇ ਨੇ ਜੀਵਾਨ ਨੂੰ ਜੋ ਸੁਖ ਆਨੰਦ ਪ੍ਰਾਪਤ ਹੁੰਦਾ ਹੈ ਇਹ ਪੂਰਵ ਕੀਤੀ ਹੋਈ ਕਮਾਈ ਦਾ ਕੀਤੇ ਹੋਏ ਕਰਮਾਂ ਦਾ ਹਰ ਰਚਨਾ ਤੇਰੀ ਗਿਆਗਤ ਮੇਰੀ ਹਰ ਬਿਨ ਘੜੀ ਨ ਜੀਵਾ ਏ ਪਰਿਪੂਰਨ ਪ੍ਰਮਾਤਮਾ ਤੇਰੀ ਇਸ ਮਹਾਨ ਰਚਨਾ ਵਿੱਚ ਮੇਰੀ ਕੀ ਗਤੀ ਹੈ ਭਾਵ ਮੇਰੀ ਕੀ ਹਾਲਤ ਹੈ ਹਰ ਬਿਨ ਘੜੀ ਨ ਜੀਵਾ ਬਿਰਹਾ ਹੈ ਮਨ ਵਿੱਚ ਏ ਪ੍ਰਭੂ ਤੇਰੇ ਨਾਮ ਤੋਂ ਬਿਨਾ ਇੱਕ ਘੜੀ ਵੀ ਜੀਵਣਾ ਬੜਾ ਔਖਾ ਹੈ ਪ੍ਰੇ ਬਾਜ ਦੁਹੇਲੀ ਕੋਈ ਨ ਬੇਲੀ ਗੁਰਮੁਖ ਅੰਮ੍ਰਿਤ ਪੀਵਾ ਪਰੀਪੂਰਨ ਪਰਮਾਤਮਾ ਤੋਂ ਜੋ ਜੀਵ ਉਸ ਤਰੀ ਟੁੱਟੀ ਹੋਈ ਹੈ ਦਰਸਲ ਉਸ ਦਾ ਫਿਰ ਕੋਈ ਵੀ ਬੇਲੀ ਨਹੀਂ ਇੱਕ ਬੇਲੀ ਬਣ ਜਾਏ ਸਾਰਾ ਜਗਤ ਬੇਲੀ ਹੈ ਇੱਕ ਸੱਜਣ ਬਣ ਜਾਏ ਸਾਰੇ ਸੱਜਣ ਨੇ ਇੱਕ ਸੱਜਣ ਸਭ ਸੱਜਣਾ ਇੱਕ ਵੈਰੀ ਸਭ ਬਾਦ ਜਦ ਕੋਈ ਉਸ ਇੱਕ ਨੂੰ ਆਪਣਾ ਸੱਜਣ ਬਣਾ ਲੈਂਦਾ ਹੈ ਔਰ ਗੁਰਮੁਖ ਬਣ ਕੇ ਉਸ ਦੇ ਨਾਮदाई ਜੋ ਹੈ ਅੰਮ੍ਰਿਤ ਪਾਨ ਕਰਦਾ ਹੈ ਜੋ ਜੀਵਨ ਦੀ ਝੋਲੀ ਸੁਖ ਆਨੰਦ ਨਾਲ ਭਰ ਜਾਂਦੀ ਏ ਰਚਨਾ ਰਾਜ ਰਹੇ ਨਿਰੰਕਾਰੀ ਪ੍ਰਭ ਮਨ ਕਰਮ ਸੁਕਰਮਾ ਨਾ ਨਿਕ ਪੰਥ ਨਿਹਾਲੇ ਸਾਧਨ ਤੋਂ ਸੁਣ ਆਤਮਰਾਮਾ ਏ ਆਤਮਰਾਮ ਇੱਕ ਗੱਲ ਸਰਵਨ ਕਰ ਖੇਡ ਉਸ ਨਿਰੰਕਾਰ ਦੀ ਰਚਨਾ ਦੇਚ ਕਰਮਾਂ ਦੀ ਹੈ ਕਿਸੇ ਨੂੰ ਦੋਸ਼ੀ ਨਾ ਠਰਾਈ ਨਾ ਸੂਰਜ ਨੂੰ ਨਾ ਚੰ드ਰ ਮਾਣੋ ਨਾ ਰਾਹੁ ਨੂੰ ਨਾ ਕੇਤੂ ਨੂੰ ਨਾ ਸ਼ਨੀ ਨੂੰ ਨਾ ਮੰਗਲ ਨੂੰ ਕਿਸੇ ਗ੍ਰਹਿ ਨਛਤਰ ਦੇ ਉੱਤੇ ਦੋਸ਼ ਨਾ ਥਾਪੀ ਔਰ ਕਿਸੇ ਮਨੁੱਖ ਨੂੰ ਵੀ ਦੋਸ਼ੀ ਨਾ ਠਹਿਰਾਈ ਜਦ ਵੀ ਆਪਣੇ ਦੁੱਖਾਂ ਪ੍ਰਤੀ ਦੋਸ਼ੀ ਠਹਿਰਾਉਣ ਦਾ ਤੇਰੇ ਮਨ ਦੇ ਵਿੱਚ ਖਿਆਲ ਪੈਦਾ ਹੋਵੇ ਤੋ ਫਿਰ ਆਪਣੇ ਕਰਮਾਂ ਨੂੰ ਹੀ ਦੋਸ਼ੀ ਠਹਿਰਾਈ ਭਨ ਗੁਰੂ ਨਾਨਕ ਦੇਵ ਜੀ ਮਹਾਰਾਜ ਹੁਣ ਚੇਤਰ ਦੇ ਮਹੀਨੇ ਦੀ ਵਿਚਾਰ ਇੰਜ ਆਰੰਭ ਕਰਦੇ ਨੇ ਜੇ ਤ ਬਸੰਤ ਭਲਾ ਭਵਰ ਸੁਹਾਵੜੇ ਚੇਤਰ ਦਾ ਮਹੀਨਾ ਦਰਸਲ ਬਸੰਤ ਬਹਾਰ ਦਾ ਮਹੀਨਾ ਹੈ ਨਾ ਬਹੁਤੀ ਗਰਮੀ ਨਾ ਬਹੁਤੀ ਠੰਡ ਐਸੀ ਠੰਡ ਹੈ ਜੋ ਬਰਦਾਸ਼ਤ ਹੋ ਸਕਦੀ ਹੈ ਐਸੀ ਗਰਮੀ ਹੈ ਜੋ ਸਹਾਰੀ ਜਾ ਸਕਦੀ ਹੈ ਇਸ ਰੁੱਤ ਦੇ ਵਿੱਚ ਫੁੱਲ ਪੈਦਾ ਹੁੰਦੇ ਨੇ ਫੁੱਲ ਬਨਸਪਤੀ ਦੇ ਚੋਂ ਸਭ ਤੋਂ ਕੋਮਲ ਹੈ অতি ਕੋਮਲ ਹੈ অতি ਕੋਮਲ ਹੈ ਔਰ ਅਤੀ ਸੁੰਦਰ ਹੈ ਸੁੰਦਰਤਾ ਦੇਵੀ ਅਤ ਹੈ ਕੋਮਲਤਾ ਦੇਵੀ ਅਤ ਹੈ ਔਰ ਮਹਿਕ ਦੇਵੀ ਅਤ ਹੈ ਤਿੰਨੇ ਹੀ ਗੁਣ ਪਰਿਪੂਰਨ ਪ੍ਰਮਾਤਮਾ ਨੇ ਫੁੱਲਾਂ ਦੀ ਝੋਲੀ ਵਿੱਚ ਪਾ ਦਿੱਤੇ ਨੇ ਸੁੰਦਰ ਨੇ ਕੋਮਲ ਨੇ ਸੁਗੰਧਿਤ ਨੇ ਇਹ ਅਧਿਕ ਸੁਭਾਵਕ ਖਿੜਦੇ ਨੇ ਬਸੰਤ ਦੀ ਰੁੱਤ ਦੇ ਵਿੱਚ ਤੇ ਬਸੰਤ ਦੀ ਰੁੱਤ ਹੈ ਚੇਤਰ ਦਾ ਮਹੀਨਾ ਅਰਜੇਤ ਦੇ ਮਹੀਨੇ ਤੋਂ ਹੀ ਇਸ ਦੇਸ਼ ਦੇ ਚ ਸਾਲ ਆਰੰਭ ਹੁੰਦਾ ਹੈ ਗਿਣਤੀ ਚੇਤਰ ਤੋਂ ਹੀ ਆਰੰਭ ਹੁੰਦੀ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਦਾ ਹਿਰਦਾ ਜੋ ਇੱਕ ਮਹਾਨ ਸੰਤ ਕਵੀ ਦਾ ਹਿਰਦਾ ਹੈ ਆਪ ਇਸ ਨੂੰ ਇੰਜ ਲੈਂਦੇ ਨੇ ਚੇਤ ਬਸੰਤ ਭਲਾ ਬਹਵਰ ਸੁਹਾਵੜੇ ਬੜਾ ਸੁੰਦਰ ਮਹੀਨਾ ਹੈ ਸੋਭਨੇਕ ਮਹੀਨਾ ਹੈ चारों पासे फूल खिड़े ने वनस्पति खिड़ी है और भौरे गुंजारा पा रहने ने ऐ बंदे फुला वेख के भौरा भी बोलन लग पे है तुम भी प्रभु दे गीत बोल को तुम भी गुंजारा पा तुम भी अलाप कर तेनू नहीं अलापन का ढंग आया भौरे तो ही सीख ले अलापदा पे फुला वेख के अलाप रे राग प्रसन्न हो रहे खिड़े चाहे चेत बसंत भला भवर सुहावड़े बन फूले मजबार मैं पिर घर बावड़े देखते सही घर बार चारों पासे खेड़ा ही खेड़ा है मन फूले ने खेड़ा है खुशियां ने कोयला पया बोल दिया ने भंवरे पे बोलते ने इस मौसम नेख के इस रुत के ਪੰਛੀ ਵੀ ਚਹਿਚਾ ਰਹੇ ਨੇ ਭੌਰਿਆਂ ਨੂੰ ਵੀ ਸੁਰਤ ਆ ਗਈ ਐ ਤੇ ਐ ਬੰਦੇ ਤੈਨੂੰ ਸੁਰਤ ਨਹੀਂ ਆਈ ਤੈਨੂੰ ਉਹ ਚੇਤੇ ਨਹੀਂ ਆ ਰਿਹਾ ਭਾਈ ਸਾਹਿਬ ਭਾਈ ਨੰਦ ਲਾਲ ਵੀ ਬਕਾਇਦਾ ਇਸ ਦਾ ਜ਼ਿਕਰ ਕਰਦੇ ਨੇ ਬਾਹੋਸ਼ ਬਾਸ਼ ਕਿ ਹੰਗਾਉਂ ਮੇ ਨਵ ਬਹਾਰ ਆਮਦ ਬਹਾਰ ਆਮਦੋ ਯਾਰ ਆਮਦੋ ਕਰਾਰ ਆਮਦ ਐ ਬੰਦੇ होश दे चाह देखते सही मौसम बहार आई है चेत का महीना आया है, बसंत बहार आई है। चारों पासे फुल खिड़े ने है। तू मुरझाया चाह देखते सही हजार तरह के नगमे ले आ गई ने बुलबुल आ गई ने भौरे आ गए ने खबर दे हंद दुलाहा ਕਿ ਸ਼ਗੋਫ ਤੰਧ ਹਮਾ ਅਜ਼ੀ ਨਵੇਦ ਆ ਕੇ ਬੁਲਬਲੇ ਹਜ਼ਾਰ ਆਮਦ ਦੇਖ ਤੇ ਸਹੀ ਹਜ਼ਾਰਾਂ ਤਰ੍ਹਾਂ ਦੇ ਨਗਮੇ ਲੈ ਕੇ ਬੁਲਬਲਾ ਆ ਗਈਆਂ ਨੇ ਹਜ਼ਾਰਾਂ ਤਰ੍ਹਾਂ ਦੇ ਗੁੰਜਾਰ ਪਾਉਂਦੇ ਹੋਏ ਭੌਰੇ ਆ ਗਏ ਨੇ ਤੇਰਾ ਮਨ ਰੂਪੀ ਭੌਰਾ ਅਜੇ ਵੀ ਚੁੱਪ ਹੈ ਤੇਰੇ ਮਨ ਰੂਪੀ ਕੋਇਲ ਨੇ ਬੁਲਬੁਲ ਨੇ ਅਜੇ ਵੀ ਚਹਿ ਚਹਾਣਾ ਸ਼ੁਰੂ ਨਹੀਂ ਕੀਤਾ देखते सही मौसम तो रुत तो पंछी भी प्रभावित हो गए ने कीड़े मकोड़े प्रभावित हो गए ने देखते सही बनस्पति प्रभावित हो गई है खिड़ तेरा मुरझाना ठीक नहीं तू खेड़े तो हां ऐसा हो सकता है अगर बनस्पति खिड़ी हो फुल होन, भौरे भी गुंजारा पा रहे कोयला ਤੇ ਬੁਲਬੁਲਾ ਵੀ ਚਹਿ ਚਹਾ ਰਹੀ ਆਵਨ ਪਰ ਹਿਰਦੇ ਰੂਪੀ ਘਰ ਦੇ ਚ ਪਰਮਾਤਮਾ ਦੀ ਯਾਦ ਨਾ ਹੋਵੇ ਇਸ ਘਰ ਦੇ ਚ ਪਰਮਾਤਮਾ ਦੀ ਆਮਦ ਨਾ ਹੋਵੇ ਤਾਂ ਬਿਰਹੇ ਵਿਛੋੜੇ ਦੀ ਅਗਨ ਵਿੱਚ ਤਨ ਛਿਜਦਾ ਹੈ ਮਨ ਪੀੜਿਤ ਹੁੰਦਾ ਹੈ ਫਿਰ ਘਰ ਨਹੀਂ ਆਵੇ ਹਨ ਕਿਉਂ ਸੁਖ ਪਾਵੇ ਬਿਰਹੇ ਬਿਰੋਧ ਤਨ ਛੀਜੇ ਕੋਕਲ ਅੰਬ ਸੁਹਾਵੀ ਬੋਲੇ ਕਿ ਉਹ ਦੁੱਖ ਅੰਕ ਸਹੀ ਜੈ ਭਾਵੇਂ ਅੰਬਾਂ ਦੀ ਡਾਰ ਤੇ ਕੋਇਲ ਬਹੁਤ ਮਧੁਰ ਪਈ ਬੋਲਦੀ ਹੈ ਬਹੁਤ ਮਿੱਠੇ ਪਈ ਗੀਤ ਅਲਾਪਦੀ ਹੈ ਪਰ ਅੰਬ ਨੂੰ ਵੇਖ ਕੇ ਪਰ ਇਹ ਜੀਵ ਰੂਪੀ ਇਸਤਰੀ ਕਿਸ ਨੂੰ ਵੇਖ ਕੇ ਅਲਾਪੇ ਪ੍ਰਭੂ ਦੀ ਆਮਦ ਕੋਈ ਨਹੀਂ ਪ੍ਰਭੂ ਦਾ ਚਿੰਤਨ ਨਹੀਂ ਪ੍ਰਭੂ ਦੀ ਸੂਝ ਨਹੀਂ ਤੋਂ ਇਸਤਰੀ ਕੇ ਨਾਲ ਦੁੱਖ ਦਾ ਸਹਾਰਾ ਨਾ ਹੋ ਰਿਹਾ ਹੈ भवर भवंता फोली डाली क्यों जीवा मरवाए भौरा ते फुल्लां दी डाली ते भ्रमण कर रहे है आनंद ले रहे है सुख ले रहे है पर हे मां मेरा मानरूपी भौरा किस तरह आनंद माने जद प्रभु दा मिलाप ही नहीं बसंती ऋतु भी चंगी लगदी है जद कंत होवे ਫੁੱਲਾਂ ਦਾ ਖੇੜਾ ਵੀ ਚੰਗਾ ਲੱਗਦਾ ਹੈ ਜਦ ਹਿਰਦੇ ਨੂੰ ਖੇੜਾ ਦੇਣ ਵਾਲਾ ਕੋਈ ਹੋਵੇ ਤਾਂ ਸਹਿਬ ਕਹਿੰਦੇ ਨੇ ਪਰਮਾਤਮਾ ਦੇ ਨਾਲ ਹੀ ਵਾਸਤਵਿਕ ਹਿਰਦੇ ਦੇ ਤਲ ਤੇ ਬਸੰਤ ਬਹਾਰ ਬਣਦੀ ਏ ਚੇਤਰ ਦੇ ਮਹੀਨੇ ਦਾ ਉਧੇ ਆਉਂਦਾ ਨਾਨਕ ਚੇਤ ਸਹਿਜ ਸੁਖ ਪਾਵੇ ਜੇ ਹਰ ਵਰ ਘਰ ਧਨ ਪਾਏ ਜੇ ਚੇਤਰ ਦੇ ਮਹੀਨੇ ਵਿੱਚ ਤੂੰ ਪਰਿਪੂਰਣ ਪਰਮਾਤਮਾ ਨੂੰ ਚੇਤੇ ਕਰੇਂ ਤੋ ਤੇਰੇ ਹਿਰਦੇ ਦੇ ਵਿੱਚ ਵਾ ਕਈ ਚੇਤਰ ਦਾ ਮਹੀਨਾ ਉਤਪਨ ਹੋ ਜਾਏਗਾ ਬਸੰਤ ਭਾਰ ਪੈਦਾ ਹੋ ਜਾਏਗੀ। ਔਰ ਇਸ ਤਰੀਕੇ ਦੇ ਨਾਲ ਜੀਵਨ ਦੀ ਨਵੀਂ ਸ਼ੁਰੂਆਤ ਹੋਵੇਗੀ ਜਿਵੇਂ ਸਾਲ ਆਰੰਭ ਹੁੰਦਾ ਹੈ ਚੇਤਰ ਦੇ ਨਾਲ ਤੇਰੀ ਜ਼ਿੰਦਗੀ ਦੀ ਵੀ ਨਵੀਂ ਆਰੰਭਤਾ ਸ਼ੁਰੂ ਹੋ ਜਾਏਗੀ ਨਵੇਂ ਜੀਵਨ ਦੇ ਢੰਗ ਉਤਪਨ ਹੋਣਗੇ ਨਵਾਂ ਖੇੜਾ ਨਵਾਂ ਖੁਸ਼ੀਆਂ ਔਰ ਨਵੇਂ ਹਾਉ ਭਾਉ ਨਵੇਂ ਤਰੰਗਾ ਨਾਲ ਤੇਰੀ ਜੀਵਨ ਦੀ ਝੋਲੀ ਭਰ ਜਾਏਗੀ ਚੇਤਰ ਦੇ ਮਹੀਨੇ ਵਿੱਚ ਗੁਰੂ ਅਰਜਨ ਦੇਵ ਜੀ ਮਹਾਰਾਜ ਤੇ ਧਨ ਗੁਰੂ ਨਾਨਕ ਦੇਵ ਜੀ ਮਹਾਰਾਜ ਮਾਜ ਰਾਗ ਦੇ ਵਿੱਚ ਔਰ ਤੁਖਾਰੀ ਰਾਗ ਦੇ ਵਿੱਚ ਜੋ ਮੂਲ ਉਪਦੇਸ਼ ਤੇ ਸੰਦੇਸ਼ ਦਿੰਦੇ ਨੇ ਉਹ ਇਹ ਹੀ ਕਿ ਚੇਤਰ ਦੇ ਤੂੰ ਚੇਤੇ ਕਰ ਚੇਤ ਦੇ ਤੂੰ ਬਾਰ-ਬਾਰ ਚੇਤੇ ਕਰ ਤਾਂ ਕਿ ਤੇਰੇ ਮਨ ਦੇ ਵਿੱਚ ਵੀ ਚੇਤ ਪੈਦਾ ਹੋ ਜਾਏ